ਇਹਨਾਂ ਨੂੰ ਤਾਂ ਦੱਸਤਾ
ਤੇ ਮੈਂ ਤਾਂ ਆਪ ਦੱਸ ਨਹੀਂ ਹੁੰਦੀਆਂ ਜੀ।
ਤੀਹ ਹਜ਼ਾਰ ਦੀਆਂ ਬਾਈ। ਫਿਰ ਹੁਣ ਉਹ ਪੱਠਾਂ ਕੰਨੀ ਕੀ ਦੇਖੂੰ ਮੈਂ, ਤੈਨੂੰ ਜਾਣੇ ਨੀ ਦਿੰਦਾ ਪੱਠਾਂ।
ਅੱਖਾਂ ਕਰਨੀ ਤਾਂ ਦੇਖ ਲਾ। ਆਇਆ
ਪੂਰੀਆਂ ਪੰਤਾਲੀ ਹਜ਼ਾਰ ਦੀਆਂ ਦੇ ਓਏ, ਸਾਰੀਆਂ ਗੱਲਾਂ ਛੱਡ।
ਨਹੀਂ ਹੁੰਦੀਆਂ ਰਾਜੂ,
ਸੈਂਤੀ ਹਜ਼ਾਰ ਦੀਆਂ ਬੇਇੱਜ਼ਤੀਆਂ, ਚੁੱਪ ਕਰ ਜਾ ਓਏ, ਹਟਾ।
ਕੀ ਗਰੰਟੀ ਵੀਰੇ, ਵੀਡੀਓ ਬਣਵਾ ਲਾ।
ਦੋਵਾਂ ਦਾ ਸਤਾਈ ਸਤਾਈ ਹੋ ਗਿਆ।
ਇੱਕ ਦਾ ਹਾਂ ਸਤਾਈ ਸਤਾਈ ਕਰਦਾ।
ਉਹ ਸਿੱਧਾ ਹੀ ਹਿਸਾਬ ਜਾ ਜੋੜ ਲਾ ਬਸ। ਤੁਸੀਂ ਕੀ ਲਾਇਆ ਬਾਈ?
ਕੁਛ ਨਹੀਂ।
ਲਾਓ। ਇਹ ਗੱਬਣਾ ਨਹੀਂ ਜੀ
ਗੱਪਣਾ ਗੱਪਣਾ ਜੀ, ਗਰੰਟੀ।
ਸਤਾਰਾਂ ਸਤਾਰਾਂ
ਹੈ?
ਸਤਾਰਾਂ ਸਤਾਰਾਂ ਦਾ
ਸਤਾਰਾਂ ਸਤਾਰਾਂ ਕਹਿੰਦਾ ਬਾਈ
ਕੋਈ ਗੱਲ ਨਹੀਂ, ਹੱਕ ਆ ਬਾਈ ਦਾ, ਹੱਕ ਆ ਜੀ ਬਾਈ ਦਾ ਕਹਿਣ ਦਾ।
ਹੈ। ਸਤਾਰਾਂ ਸਤਾਰਾਂ ਕਿੰਨਾ ਬਣ ਗਿਆ ਇਹ?
ਚੌਂਤੀ
ਚੌਂਤੀ ਹਜ਼ਾਰ ਬਣ ਗਿਆ ਬਾਈ ਮੱਗਰਾ, ਉਹ ਮੈਜਰਾ।
ਘੱਟ ਪਈ। ਕੋਈ ਗੱਲ ਨਹੀਂ ਵੀਰੇ,
ਫਿਰ ਹੋਰ ਦੇਣੀਆਂ ਕਿੰਨੇ ਦੀਆਂ ਨੇ?
ਮੈਂ ਤਾਂ ਹੁਣ ਦੱਸੀ ਖੜਾ ਰਾਜੂ, ਦੱਸਣਾ ਤਾਂ ਬਾਈਆਂ ਨੇ
ਇਹਨਾਂ ਨੂੰ ਤਾਂ ਦੱਸਤਾ।
ਤੇ ਮੈਂ ਤਾਂ ਆਪ ਦੱਸ। ਮੈਂ ਤਾਂ ਫਿਰ ਇੱਥੇ ਹੀ ਖੜੇ ਰਹਾਂਗੇ ਸਾਰੀ ਦਿਹਾੜੀ।
ਇਹਦਾ ਟੋਬੇ ਚ ਇੱਟ- ਇੱਟ ਸਿੱਟਤੀ ਦੋਵਾਂ ਨੇ, ਕੱਢਣੀ ਤਾਂ ਪਊਗੀ ਇਹ, ਕੱਢਣੀ ਤਾਂ ਪਊਗੀ ਇਹ। ਸਾਈ ਕੱਢ ਯਾਰ, ਐ ਨਹੀਂ ਗੱਲ ਬਣਨੀ। ਪੱਠਾਂ ਪਸੰਦ ਨੇ? ਕਿਹੜੇ ਪਿੰਡੋਂ ਆਏ?
ਤਰਖਾਣ ਵਾਲਾ
ਤਰਖਾਨ ਵਾਲਾ ਆ ਲਵੇ ਜੀ।
ਰਾਮਾ ਮੰਡੀ ਕੋਲ।
ਆਹੋ,
ਦੰਦ ਦੇ ਦੇਖ
ਦੰਦ ਤਾਂ ਹੁਣ ਤੂੰ ਕਿਹੜਾ ਕੱਚਾ ਜਿਹੜਾ ਮੰਡੀ ਚ ਆਇਆ?
ਬੱਚੇ ਹੀ
ਛੇ
ਸਾਈਡਾਂ ਤੋਂ ਦੇਖਿਆ ਕਰ ਭਰਾਵਾ, ਮੂਹਰੋਂ ਨਹੀਂ ਪਤਾ ਲੱਗਦਾ।
ਉਰਾਂ ਕਰੀ, ਉਰਾਂ ਤਾਂ ਕਰ, ਮੈਨੂੰ ਤਾਂ ਦਿਖਾ ਦੇ।
ਉਹ ਵੀ ਕੰਨੀਆਂ ਚੱਕੀਆਂ ਨੇ ਛੇ ਦੀਆਂ ਕੰਨੀਆਂ ਚੱਕੀਆਂ, ਅੱਠ ਹੋ ਗਈ
ਕੀ ਕਰੀਏ ਬੋਲ? ਨੁਕਸ ਤਾਂ ਬਈ ਇਹਨੂੰ ਪਤਾ ਹੋ ਸਕਦਾ, ਬੰਦੇ ਨੂੰ ਇਹਨੂੰ ਪਤਾ ਹੋ ਸਕਦਾ ਨੁਕਸ ਦਾ। ਕਿਉਂ ਮੈਂ ਤੇਰਾ ਕੋਈ ਨੁਕਸ ਤਾਂ ਨਹੀਂ?
ਬਈ ਯਾਰ। ਜੇ ਨੁਕਸ ਹੋ ਗਿਆ ਵੀਡੀਓ ਬਣਦੀ ਆ ਮੇਰੇ ਕੋਲੇ ਛੱਡ ਜੀ, ਤੇਰੇ ਸਾਹਮਣੇ ਸੋਨਾ ਖੜਾ ਯਾਰ। ਮੇਰੀ ਗੱਲ ਸੁਣ ਲੈ ਭਰਾਵਾ, ਠੀਕ ਆ? ਜਿਹਨੂੰ ਮਰਜ਼ੀ ਦਿਖਾ ਲਾ ਮੰਡੀ 'ਚ, ਆਪਣੇ ਕੋਲ ਤਾਂ ਗੱਲਾਂ ਸਿੱਧੀਆਂ ਹੀ ਆ।
ਮੈਂ ਇੱਕ ਗੱਲ ਦੱਸਾਂ ਤੈਨੂੰ,
ਦੱਸੋ ਜੀ।
ਤੂੰ ਕਰਦਾ ਰੋਜ਼ ਰੋਜ਼ ਸੌਦੇ ਮੰਡੀਆਂ 'ਚ, ਮੰਡੀਆਂ 'ਚ ਰੋਜ਼ ਆ ਕੇ ਖੜਦਾ ਐ, ਕਿੰਨੀਆਂ ਕੁ ਮੋੜੀ ਜਾਵੇਂਗਾ ਲੋਕਾਂ ਦੀਆਂ?
ਹਾਂਜੀ ਹਾਂ, ਹਾਂਜੀ ਹਾਂ। ਉਹ ਨਹੀਂ ਮੋੜਨ ਹੁਣ ਇਹਦੇ 'ਚ ਨੁਕਸ ਹੈ ਹੀ ਨਹੀਂ ਰਾਜੂ, ਕੀ ਕਹੀਏ ਵੀ ਇਹਦੇ 'ਚ।
ਤੂੰ ਐ ਕਹਦੇ ਨਾ ਇਹ ਤਾਂ ਜਮਾ ਨੁਕਸ ਹੈ, ਲੈ ਨਾ ਲੈ।
ਚੱਲ ਐ ਆਹੋ ਐਂ ਕਹਿ ਦਿੰਦੇ ਆ।
ਕਿਉਂ ਬਈ?
ਬਾਈ ਇਹ ਨੇ ਮਿੱਟੀ, ਇਹ ਹੈ ਸੋਨਾ ਅੱਜ ਦੀ ਘੜੀ। ਤੇਰਾ ਮੇਰਾ ਕੀ ਪਤਾ ਕੀ ਹੋ ਜੇ।
ਇਹਦਾ ਕੁਝ ਨਹੀਂ ਪਤਾ ਜੀ ਸਾਹਾਂ ਵਾਲੀ ਚੀਜ਼ ਦਾ ਕੁਝ।
ਕਿਉਂ ਸਰਦਾਰ ਜੀ?
ਇਹਦਾ ਘਰੋਂ ਚੱਲ ਪੰਨਿਆ ਤਾਂ
ਲੈ ਨਾ ਲੈ, ਮੁੱਲ ਆਪਦਾ ਪੁੱਗਦਾ ਲਾ।
ਇਹਦਾ ਘਰੋਂ ਨਿਕਲਦਾ ਤਾਂ ਇਹਦਾ ਘਰੋਂ ਨਿਕਲਦਾ।
ਇਹਨੂੰ ਚੰਗਾ ਲੱਗੂ ਦੇਊ, ਨਹੀਂ ਦੇਊ ਨਾ ਦੇਵੇ, ਆਪਦੇ ਭਾਈ ਨੂੰ ਖੜੇਊ।
ਚੱਲ ਠੀਕ ਆ।
ਇਹ ਤਾਂ ਜਮਾ ਮਿੱਟੀ ਐ। ਨਾਲੇ ਤਾਂ ਜੰਜਾਲ ਚੋਂ ਮੈਨੂੰ ਫਸਾਉਣਾ ਤੂੰ, ਨਾਲੇ ਆਪ ਫਸੇਗਾ।
ਉਹ ਕਾਹਨੂੰ ਫਸਾਂਗੇ, ਜਿਹੜੀ ਚੰਗੀ ਚੀਜ਼ ਆ ਕਾਹਨੂੰ ਫਸਾਂ।
ਵੀਹ ਵਾਰੀ ਫਸੇ ਆ,
ਤੂਫਾਨ ਕਿੱਧਰ ਨੂੰ ਚੱਲ ਪਿਆ ਇਹ?
ਜੁੱਤੀਆਂ ਪੈਂਦੀਆਂ ਨੇ ਆਪਣੇ, ਗਾਲਾਂ ਪੈਂਦੀਆਂ ਨੇ।
ਚੱਲ ਪਈ ਜਾਣ ਦੇ ਯਾਰ ਅਗਲੇ ਨੂੰ, ਅਗਲੇ ਦਾ ਕੰਮ ਆ ਗਾਲਾਂ ਕੱਢਣੀਆਂ, ਜੁੱਤੀਆਂ ਮਾਰਨੀਆਂ।
ਗੱਲ ਸਿੱਧੀ ਕਰਿਆ ਕਰੋ। ਕਿਉਂ ਜੀ?
ਕੱਢਣ ਦੇ ਜਿਹੜਾ ਕੱਢਦਾ ਵਧੀਆ ਗੱਲ ਆ, ਪੁੰਨ ਪਾਪ ਧੋਤੇ ਜਾਂਦੇ ਨੇ।
ਜਾਇਜ਼ ਦੱਸ ਕਿੰਨੇ ਦੀਆਂ ਵੇਚਣੀਆਂ ਨੇ
ਜਿਹੜਾ ਵਪਾਰ ਲੈਣਾ ਜੁੱਤੀਆਂ ਵਾਲੀ ਆ, ਹੋਰ ਕੀ ਆ। ਤੁਸੀਂ ਦੱਸ ਦਿਓ ਜੀ।
ਬਾਈ? ਉਰਾਂ ਨੂੰ ਹੋ ਕੇ ਦੱਸ ਮੈਨੂੰ ਛੋਟੇ ਭਾਈ। ਹਾਂ, ਇਹ ਨਹੀਂ ਗੱਲ ਬਣਨੀ। ਚਾਲੀ ਹਜ਼ਾਰ ਦੀਆਂ ਬਾਈ ਫਿਰ ਹੋਣਗੀਆਂ ਕਿੱਥੇ?
ਨਹੀਂ ਹੁੰਦੀਆਂ ਜੀ। ਇਹਦਾ ਹੁਣ ਤੈਨੂੰ ਵੀ ਪਤਾ ਹੀ ਆ ਰਾਜੂ, ਜਿੰਨੇ ਦਾ ਧਨ ਹੈਗਾ, ਤੂੰ ਕਿਹੜਾ ਰੋਜ਼ ਦਾ ਕੰਮ ਕਰ ਕਾਰੀਗਰੋਂ ਯਾਰ।
ਇੱਕੋ ਹੀ ਦੱਸ ਦੇ।
ਉਹ ਮੈਂ ਤਾਂ ਰਾਜੂ ਹੁਣ ਕੀ ਇਹਦੇ ਚ ਕੀ ਕੀ ਨੰਗੀ ਨਾ, ਉਹੀ ਜਿਹੀਆਂ ਪੱਠਾਂ ਕਿੱਥੇ ਪਈਆਂ ਨੇ ਯਾਰ। ਲੋਕ ਪੰਜਾਹ
ਇਹੋ ਜਿਹਾ ਤਾਂ ਤੇਰੇ ਵਰਗਾ ਬੰਦਾ ਵੀ ਨਹੀਂ ਕਿਤੇ ਪਿਆ।
ਪੰਜਾਹ ਪੰਜਾਹ ਹਜ਼ਾਰ ਰੁਪਈਆ ਲੋਕ ਮੰਗੀ ਜਾਂਦੇ ਨੇ ਯਾਰ।
ਤੇਰੇ ਵਰਗਾ ਜਵਾਨ ਕਿੱਥੇ ਆ ਹੁਣ?
ਉਹ ਜਵਾਨ ਤਾਂ ਸਾਰੀ ਨੇ, ਸਾਰੀ ਨੇ। ਮਾਂ ਦਾ ਜਦੋਂ ਮਾਂ ਘਰ ਖਵਾਉਂਦੀ ਆ, ਸਾਰੀ ਜਵਾਨ ਬਣ ਜਾਂਦੇ ਨੇ।
ਹੁਣ ਉਹ ਜਵਾਕ ਨਹੀਂ ਬਣਿਆ, ਗਰੀਬ ਦਾ ਕਿੱਥੋਂ ਬਣ ਜੂ?
ਉਹ ਬਣੂਗਾ ਹੁਣ, ਹੁਣ ਦੇਖੀ ਹੁਣ ਬਣੂਗਾ ਜਦੋਂ ਅਗਲੀ ਮੰਡੀ ਆਇਆ, ਦੇਖੀ ਫਰਕ ਪੈ ਜੇ।
ਫਿਰ ਰਸਤਾ ਦਾ ਪਾ ਮੈਨੂੰ।
ਰਸਤਾ ਪਾਤਾ ਜੀ ਮੈਂ ਤਾਂ ਪੱਠਾਂ ਕੰਨੀ ਤਾਂ ਦੇਖ ਲਾ।
ਕਿੰਨੇ ਦੀਆਂ? ਉਹ ਪੱਠਾਂ ਕੰਨੀ ਕੀ ਦੇਖੂੰ ਮੈਂ? ਤੈਨੂੰ ਜਾਣੇ ਨੀ ਦਿੰਦਾ ਪੱਠਾਂ ਕੰਨੀ।
ਆਏ ਹਾਏ ਰਾਜੂ ਨੇ ਤਾਂ ਖਿੱਚ ਗਈ ਮਾਰ ਲਿਆ ਸੀ।
ਲੈ ਤੈਨੂੰ ਕਿੱਥੋਂ ਹੱਲਣ ਦੇਊ ਮੈਂ?
ਨਹੀਂ ਹੱਲਣ ਦਿੰਦਾ ਬਈ, ਨਹੀਂ ਹੱਲਣ ਦਿੰਦਾ ਬਈ।
ਸਰੀਏ ਵਰਗਾ ਸਰੀਰ ਹੈ ਮੇਰਾ। ਹਾਂ,
ਚਲੋ
ਤੈਨੂੰ ਨਹੀਂ ਮੈਂ ਹਿੱਲਣ ਦਿੰਦਾ, ਕਹੇ ਚੱਕ ਕੇ ਵੀ ਉਲਟਾ ਤੂੰ।
ਨਾ ਭਰਾਵਾ, ਆਪਦੇ ਵਜਨ ਨਾਲੇ ਕੁਝ ਟੁੱਟ ਕੇ ਠੀਕ ਹੈ, ਅਗਲਾ ਕੋਈ ਰਾਜੂ ਨੇ ਤੋੜਨਾ।
ਹਾਂ, ਹੈਗੀ ਜ਼ਰੂਰਤ ਹੈ। ਓਰੇ ਆ ਜਾ,
ਇੱਥੇ ਬਾਜ ਨਹੀਂ ਆਉਂਦੀ,
ਬਾਜ ਨਹੀਂ ਆਉਂਦੀ, ਕਹਿੰਦਾ ਬਾਜਾ ਵੱਜਦਾ ਰੇ।
ਬਾਜਾ ਬਾਜ
ਹਾਂ, ਉਰੇ ਆ ਜਾ ਬਾਈ। ਇਹ ਤਾਂ ਕਹਿੰਦਾ ਬਾਜ ਨਹੀਂ ਆਉਂਦੀ।
ਕੋਈ
ਆਉਂਦੀ ਆਉਂਦੀ ਉੱਥੇ ਸਹੀ ਸੀ।
ਬਾਈ ਕੀ ਕਰਾਂ?
ਹਲਕਾ ਤਾਂ ਐਡਾ ਤੇਰਾ
ਦਸ ਦਸ।
ਇੱਕ ਘੱਟ ਚਾਲੀ ਦੀਆਂ ਦਿੰਨੇ, ਪੂਰੀਆਂ ਚਾਲੀ ਦੀਆਂ ਦਿੰਨੇ।
ਉਹ ਨਹੀਂ ਹੁੰਦੀ ਆ ਰਾਜੂ ਯਾਰ।
ਫਿਰ ਹੁਣ ਕੀ ਕਰਾਂ ਯਾਰ?
ਚੀਜ਼ਾਂ ਕੰਨੀ ਦੇਖ, ਮੇਰੇ ਕੰਨੀ ਦੇਖ,
ਬਾਈ ਤੂੰ ਦੇਖ ਚੀਜ਼ਾਂ ਨਹੀਂ ਮੈਂ ਦੇਖਦਾ
ਠੀਕ ਆ।
ਕੀ ਕਰਾਂ।
ਪੈਸੇ ਲਾ ਦੇ ਫਿਰ ਠੀਕ ਹੈ।
ਤੈਨੂੰ ਸਿੱਧੀ ਗੱਲ ਮੈਂ
ਕਿੰਨੇ ਦੀ? ਇੱਕੋ ਹੀ ਰਸਤਾ ਦੱਸ ਦੇ।
ਜਾਂ ਛੱਬੀ ਛੱਬੀ ਦੀਆਂ ਲੈ ਜਾ, ਚੱਕ ਸਾਰਾ ਕੁਝ ਹੀ ਖੋਲ।
ਹੈਂ?
ਬਵੰਜਾ ਹਜ਼ਾਰ।
ਪੰਜਾਹ ਤੇ ਹੋ ਦੋ, ਪੰਜਾਹ ਤੇ ਦੋ ਹੋ ਗਏ ਬਾਈ ਕਹਿੰਦਾ।
ਯਾਰ
ਤੈਨੂੰ ਸਿੱਧੀ ਗੱਲ ਦੱਸਾਂ, ਪੱਠਾਂ ਦੇਖ ਲੈ ਪਹਿਲਾਂ, ਪੱਠਾਂ ਦੇਖ। ਨਵੀਆਂ ਪੱਠਾਂ ਨੇ ਕਿਹੜਾ ਬੁੜੀਆਂ ਨੇ ਯਾਰ। ਉਹਨੇ ਚਾਰ ਦੀਆਂ ਕੰਨੀਆਂ ਚੱਕ ਕੇ ਛੇ ਆ, ਹਜੇ ਛੇ ਚੱਕ ਕੇ ਅੱਠ ਹੋਈ ਆ ਹੁਣ।
ਠੀਕ ਆ ਫਿਰ ਜਾਇਜ਼।
ਬਾਹਲਾ ਵਿੱਚ ਆ ਪਿਆ ਯਾਰ।
ਠੀਕ ਆ।
ਸਿੰਗੀ ਦੀਆਂ, ਨੱਕ ਨਕੌੜੇ ਦੀਆਂ ਕਿਤੋਂ ਦਾ
ਕਾ ਹੋ
ਹੈ
ਹੱਥ ਧਰਾਉਣਾ।
ਜਿਆਦੇ ਹੋਇਆ।
ਨਹੀਂ, ਪੱਠਾਂ 'ਚ ਤਾਂ ਨਹੀਂ ਕੋਈ ਨੁਕਸ।
ਸਾਰੀ ਮੰਡੀ ਚ ਘੁੰਮ ਲਾ ਭਰਾਵਾ ਆਪਾਂ ਤਾਂ।
ਤਸਵੀਰਾਂ ਵਰਗੀਆਂ ਕਾਲੀਆਂ ਨੇ, ਜਮੀ ਕੋਲਿਆਂ ਵਰਗੀਆਂ।
ਬੰਤੇ ਦੀ ਮੁੱਛ ਵਰਗੀਆਂ
ਹੋਰ ਬਾਈ ਬੰਤੇ
ਜਮੀ,
ਕੋਈ ਤਾਂ ਬੰਦਾ ਜੋ
ਵਧੀਆ ਭਰਾ ਵਧੀਆ
ਬੰਤੇ ਦੀ ਮੁੱਛ ਵਰਗੀਆਂ ਨੇ ਕੁੰਡੀਆਂ ਪੱਠਾਂ, ਕੁੰਡੀਆਂ ਸਿੰਗੀਆਂ ਵਾਲੀਆਂ। ਹਾਂ, ਬੰਤੇ ਦੀ ਮੁੱਛ ਵਰਗੀਆਂ ਪੱਠਾਂ, ਕੁੰਡੀਆਂ ਸਿੰਗਾਂ ਵਾਲੀਆਂ।
ਬਾਈ। ਆਦਾ ਚਾਰ ਦੰਦ ਠੀਕ ਆ
ਆਹੋ ਆਹੋ, ਆ ਗਿਆ ਮੱਗਰ ਜਲਾਹਾ।
ਪਰਾਂ ਨੂੰ ਹੀ ਮੜਾ ਵੀਰੇ ਮਾੜਾ ਜਿਹਾ ਨੂੰ ਮੂੰਹ ਦੇਖ ਪੱਠ
ਹੋ ਉਰੇ ਲਿਆ ਪੱਠਾਂ ਬਾਈ, ਉਰੇ ਲਿਆ ਫੜ ਕੇ, ਉਰੇ ਲਿਆ ਫੜ ਕੇ, ਲਾਈਏ ਤੇਲ ਦੇ ਤੜਕੇ।
ਹੈ ਜੀ।
ਲੈ ਪੱਠਾਂ ਲੈ ਕੇ ਦੇਵਾਂ ਹੁਣ ਤੈਨੂੰ।
ਹਿਸਾਬ
ਹੁਣ ਤੂੰ ਬੋਲ ਨਾ ਬਸ, ਹਿਸਾਬ ਤਾਂ ਹੁਣ ਮੇਰਾ ਦੂਰ ਹੀ ਹੈ
ਨਹੀਂ ਹਿਸਾਬ।
ਨਾ, ਹੁਣ ਤਾਂ ਦੂਰ ਹੀ ਹੈ ਸਾਹਿਬ, ਭੱਜ ਨਾ ਜਾਈ।
ਚੱਲ
ਇੱਕ ਹਜ਼ਾਰ ਦਾ ਉਹਲਾ ਰੱਖ ਕੇ ਛੱਡੂਗਾ।
ਚੱਲ
ਲੈ ਪੂਰੀਆਂ ਪੰਤਾਲੀ ਹਜ਼ਾਰ ਦੀਆਂ ਦੇ ਓਏ, ਸਾਰੀਆਂ ਗੱਲਾਂ ਛੱਡ ਜੇ ਵੇਚਣੀਆਂ ਨੇ।
ਨਹੀਂ ਹੁੰਦੀਆਂ ਰਾਜੂ। ਓਏ ਉਹ ਵੇਚਣੀ ਆਇਆ ਭਰਾਵਾ ਮੈਂ, ਪੱਠਾਂ ਦਾ ਸਿਹਤ
ਖੜ ਬਾਈ ਓਏ, ਭੱਜ ਨਾ, ਨਹੀਂ ਲਾਉਂਦੇ ਵੱਧ।
ਬਸ ਇਹ ਤੋਂ ਬਾਅਦ
ਉਰੇ ਆ, ਉਰੇ ਆ, ਉਰੇ ਉਰੇ ਆ ਯਾਰ,
ਪੱਠਾਂ ਵੀ ਦੇਖ ਤੂੰ ਰਾਜੂ।
ਜਮੇ ਨਹੀਂ ਹੋਣੀ।
ਸਾਢੇ ਬਾਈ ਬਾਈ ਹਜ਼ਾਰ ਨੂੰ ਕੀ ਇਹਨਾਂ ਦਾ ਕੀ
ਉਰੇ ਤਾਂ ਖੜ ਨਾ ਲਈ, ਉਰੇ ਆ, ਉਰੇ। ਨਹੀਂ ਲੈਂਦੇ ਆਪਾਂ ਪੰਤਾਲੀ ਹਜ਼ਾਰ ਨੂੰ ਦਿੰਨਾ।
ਨਹੀਂ ਹੋਣੀ ਆ ਜੀ ਪੱਠਾਂ। ਸਾਢੇ ਬਾਈ ਬਾਈ ਹਜ਼ਾਰ ਨੂੰ ਕੌਣ ਦੇ ਦੂ ਜੀ? ਪੱਠਾਂ ਦੇਖ ਮੜੀਆਂ
ਉਹ ਯਾਰ ਸੂਣਗੀਆਂ ਵੀ ਦੂਰ ਹਜੇ,
ਦੂਰ ਕਿੱਥੇ ਰਾਜੂ, ਇਹ ਤਾਂ ਸਾਰੀ ਵੀਹ ਪੱਚੀ ਕੁ ਦਿਨ ਰਹਿੰਦੇ ਨੇ ਭਰਾਵਾ। ਦੂਰ ਕਿਤੇ ਹੁਣ ਯਾਰ, ਜਦੋਂ ਪੱਠ ਪਾਲਦੇ ਆ ਉਦੋਂ ਵੀ ਤਾਂ ਆਪਾਂ ਟਾਈਮ ਦੇਖ ਕੇ ਚੱਲਦੇ ਆ। ਹੁਣ ਚੁੰਗੜ ਪੱਠਾਂ ਵੀ ਤਾਂ ਪਾਲਦੇ ਆ ਲੈ ਕੇ, ਆਪਾਂ ਕਿਹੜਾ ਸਮਾਉਂਦੇ ਨਹੀਂ। ਮਾਲ ਪਸ਼ੂ ਵਾਲੇ ਬੰਦੇ ਆ, ਰੋਜ਼ ਦੇ
ਨੌ ਤੇ ਚਵਾਰ ਹੈ।
ਨਹੀਂ ਬਸ ਹੁਣ
ਗਵਾ ਕੇ ਆਪਾਂ ਬਹਿ ਜਾਂਦੇ ਆ।
ਪੱਠਾਂ ਚੰਗੀਆਂ ਨੇ,
ਉਹਦਾ ਠੀਕ, ਪੈਸੇ ਵੀ ਬਹੁਤ ਚੰਗੇ ਆ।
ਪੱਠਾਂ ਦੀ ਗਾਰੰਟੀ ਮੈਂ ਦਿੰਨਾ। ਮੁੱਲ ਟੁੱਕਿਆ ਟਕਾਇਆ ਕੋਈ ਲੈ ਜੂਗਾ ਆਪਣੀਆਂ, ਨਾ ਤਾਂ ਤੂੰ ਮਾਰੇ ਜਾਵੇਂਗਾ ਨਾ ਮੈਂ ਮਾਰੇ ਜਾਊਂ, ਮੇਰੀ ਦਲਾਲੀ ਵਗ ਜੂ।
ਨਹੀਂ ਉਹ ਤਾਂ ਕੋਈ
ਇਹ ਜਿਹਾ ਸੁਣਦਾ ਅਗਲਾ ਪਰਾਂ ਸੌਦਾ ਕਰਕੇ ਪਾਰ ਜਾਊ, ਮੈਂ ਇੱਧਰ ਰਸਤਾ ਨਹੀਂ ਨਾ
ਉਹਦਾ ਚਲੋ ਜੀ ਕਰਮਾਂ ਚ ਹੋਣੀ
ਠੀਕ ਆ, ਹੁਣ ਤੇ ਜਮਾ ਸਹੀ ਲੱਗ।
ਹੈ ਮੈਂ ਇੱਕ ਸੌਦੇ ਚ ਹੁਣੀ ਨਿਬੇੜ ਦੇਣਾ।
ਲੰਘ ਜਾਣੀ ਆ।
ਨਹੀਂ ਛਾਲ
ਭੱਜ ਨਾ ਤੂੰ, ਭੱਜ ਨਾ, ਪੱਠਾਂ ਚੰਗੀਆਂ ਨੇ ਛੋਟੇ ਵੀਰ, ਊਂ ਤੇਰੀ ਮਰਜ਼ੀ ਹੈ।
ਕੋਈ ਕਿਸੇ ਨੇ ਨਿੰਦਦੀਆਂ ਤਾਂ ਵੀ ਖੜੇ ਆ ਕਿਹੜਾ।
ਕਾਲੀਆਂ ਨੇ ਡੰਜ
ਬਾਈ ਸਾਹਮਣੇ ਥੋੜਾ ਜਿਹਾ।
ਲੈ ਲੈ ਆ ਜਾ, ਬੋਲ ਨਾ ਹੁਣ ਤੂੰ।
ਛਾਲ ਵੱਡੀ
ਓਏ ਨਹੀਂ ਮਾਰਦਾ ਮੈਂ ਛਾਲ, ਮੈਨੂੰ ਪਤਾ ਇਹ ਤਰੀਕੇ ਦਾ ਵੀ ਕਿੱਥੇ ਖੜੂਗਾ। ਕਿਉਂ ਵੀ ਇੱਕੇ ਦਾ ਤੇ ਕਿੰਨੇ ਦੇ ਦੇਣੀ
ਮੈਂ ਤਾਂ ਰਾਜੂ ਹੁਣ ਦੱਸਦਾ ਯਾਰ, ਲੈ ਪੂਰੇ ਪੰਜਾਹ ਦੀਆਂ ਲੈ ਜਾ, ਲੈ ਹੋਰ ਦੱਸ
ਨਾ
ਇੱਥੇ ਤੋਂ
ਨਾ।
ਚੱਕ, ਹੁਣ ਨਾ ਕੁਛ ਕਰੀ।
ਬਾ ਹੁਣ ਮੈਂ ਕਰਤਾ ਜਿਹੜਾ ਕੋ ਕਰਨਾ ਸੀ, ਹੁਣ ਤੂੰ ਮੇਰੀ ਕੀਲ ਚ ਆ ਗਿਆ।
ਓਏ ਹੁਣ ਕੀਲ ਚ ਤਾਂ ਹੁਣ ਮੈਂ ਕਹਿਣਾ ਵੀ ਚੱਲ ਅਗਲੇ ਦੇ ਸਾਹਮਣੇ ਚੰਗੀ ਚੀਜ਼ ਲੈ ਜੇ।
ਲੈ ਖੜ ਜਾ ਛੋਟੇ ਵੀਰ, ਨਹੀਂ ਤਾਂ ਤੈਂ ਲੈਣੀਆਂ ਨਾ ਸੀ, ਪੱਠਾਂ ਜਾਣਗੀਆਂ ਹੁਣ ਇਹ
ਰੇਟ ਤਾਂ ਕੂਣੀ ਦਾ ਦਿੰਦਾ।
ਧਰਮ ਨਾਲ ਇਹ ਜਾਣਗੀਆਂ।
ਕਰਦੇ ਆ।
ਹਿਸਾਬ ਸਿਰ ਦਾ ਮਾੜਾ ਮੋਟਾ
ਮਖਾ ਜਮੀ ਨਾ ਬੋਲ, ਤੈਨੂੰ ਮਾਰ ਨਹੀਂ ਪਾਉਂਦਾ।
ਮਾਰ ਪੈਂਦੀ ਹੈ।
ਮਹਾ ਜਮੀ ਨਹੀਂ ਪੈਂਦੀ, ਲਖਿਆ ਵੀ ਇਸੇ ਤੋਂ ਕਰਾ ਕੇ ਦਊਂਗਾ ਜੱਟ ਤੋਂ।
ਚੱਲ ਮਾੜਾ
ਦੋਏ ਪੱਠਾਂ ਦੀ ਚਾਰ ਸੌ ਲੱਗੂ ਇਹਦਾ।
ਕਰਦੇ ਮਾੜਾ।
ਚੱਲ ਪਹਿਲਾਂ
ਛੱਡਦਾ ਨਹੀਂ ਹੈਗਾ
ਪਹਿਲਾਂ ਬੋਲ ਤਾਂ ਦੋ ਕੁਛ।
ਜੱਟ ਨੂੰ। ਬਸ ਬੋਲਤੀਆਂ ਬਾਈ ਓਏ, ਉਰਾਂ ਕਰ ਓਏ, ਬੋਲਤੀਆਂ ਸੈਂਤੀ ਹਜ਼ਾਰ ਦੀਆਂ ਬੇਇੱਜ਼ਤੀਆਂ, ਚੁੱਪ ਕਰ ਜਾ ਓਏ, ਹਟਾ।
ਆਇਆ ਓਏ। ਹਾਂ, ਬੋਲ ਬੋਲ। ਕੀ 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 ਉਹ ਕੀ ਕਹਿ ਗਿਆ?
ਪੱਠਾ ਪੱਠਾ
ਉਹ ਕਹਿ ਕੀ ਗਿਆ?
ਚਾਲੀ ਤੇ ਸੱਤ ਦੀਆਂ।
ਇਹਦਾ ਤੀਹ ਤੇ ਸੱਤ ਦੀਆਂ ਕਹਿਣਾ।
ਆ ਨਾ ਨਾ, ਚਾਲੀ ਤੇ ਸੱਤ ਦੀਆਂ, ਸੈਂਤੀ ਹੈ ਇਹ ਮੇਰਾ, ਮੇਰੇ ਲਫ਼ਜ਼ਾਂ 'ਚ ਸੈਂਤੀ ਆ। ਫੜ ਓਏ, ਫੜ ਫੜ।
ਕਿੰਨੇ ਦੀਆਂ?
ਚਾਲੀ ਤੇ ਸੱਤ ਦੀਆਂ ਫੜ, ਸਿੱਧਾ ਹੋ ਕੇ ਪੱਠਾ ਫੜ। ਨਹੀਂ ਇਹ ਜਾਣਗੀਆਂ, ਮਹਿੰਗੀਆਂ ਨਹੀਂ ਹੈਗੀਆਂ ਇਹ, ਮਹਿੰਗੀਆਂ ਨਹੀਂ ਹੈਗੀਆਂ ਛੋਟੇ ਵੀਰ।
ਮਹਿੰਗੀਆਂ।
ਜਾ ਖੜੀਆਂ ਰਹਿੰਦੇ ਹੋ, ਮੇਰੀਆਂ ਹੋ ਗਈਆਂ, ਹੋ ਗਈਆਂ, ਰੁਪਈਏ ਦੇਉਂ ਤੈਨੂੰ ਕੱਲ ਨੂੰ।
ਓਏ ਕੋਈ ਨਾ ਵੀਰੇ, ਕੋਈ ਨਾ, ਕੋਈ ਨਾ, ਉਹ ਕੋਈ ਨਾ, ਕੋਈ ਨਾ।
ਨਾ ਨਾ, ਖੜੀਆਂ ਰਹਿੰਦੇ, ਤੂੰ ਲੈ ਜਾ ਬਈ ਤੇਰੀ ਸਾਈ, ਇਹਨਾਂ ਦਾ ਮਹਿੰਗਾ ਵੀ ਕੁਛ ਨਹੀਂ। ਜਾ ਭਾਈ, ਤੇਰੀ ਮਰਜ਼ੀ ਹੈ, ਜਾ। ਓ ਮੈਜਰ, ਮੈਂ ਲੈ ਕੇ ਜਾਊਂ ਪੱਠਾ।
ਓਏ ਨਹੀਂ ਨਹੀਂ ਰਾਜੂ, ਤਾਂ ਲੈ ਮੈਂ ਉਰੀ ਪੂਰੀ ਵਿਕਦੀਆਂ ਨੇ ਯਾਰ, ਕਮਾਲ ਦੀ ਗੱਲ ਆ।
ਕੀ ਗੱਲ ਹੈ?
ਪੱਠਾ ਪਹਿਲਾਂ ਮੁੱਲ ਉਹ ਪਹਿਲਾਂ ਲੱਗੀ ਜਾਂਦਾ ਮੁੱਲ
ਨਾ ਮੇਰੀਆਂ ਹੋ ਗਈਆਂ, ਕਿਉਂ ਵੀ ਚਾਲੀ ਤੇ ਸੱਤ ਦੀਆਂ। ਕੱਲ ਵੀ ਤਾਂ ਖਰੀਦੀ ਆ ਭੈਣ ਜੋ ਸਿੰਧ ਦੀ ਘੋੜੀ।
ਪਹਿਲਾਂ। ਓਏ ਟਾਹਣੀਆਂ ਪਾ ਬੱਬੀ।
ਜਾ ਮੇਰੇ ਯਾਰ, ਕਮਾਲ, ਤੈਨੂੰ ਕੁੱਟ ਕੇ ਸੌਦਾ ਦਵਾ ਰਿਹਾ। ਕਿਉਂ ਜੀ? ਐਨੇ ਇਦੂ ਘੱਟ ਆਉਂਦਾ ਵੀ ਕੁਛ ਨਹੀਂ। ਓਕੇ।